ਅਰਦਾਸ ਸਰਬਤ ਦੇ ਪਲੇ ਦੀ ਫਿਲਮ ਦੀ ਸਟਾਰ ਕਾਸਟ ਟੀਮ ਨੇ ਗੁਰਦੁਆਰਾ ਮੰਜੀ ਸਾਹਿਬ ਕੋਟਾ ਵਿਖੇ ਮੱਥਾ ਟੇਕਿਆ ਫਿਲਮ ਰਾਹੀ ਤਖਤ ਸ੍ਰੀ ਹਜੂ ਸਾਹਿਬ ਦੇ ਦਰਸ਼ਨ ਕਰ ਸਕਣ ਗਏ ਅਦਾਕਾਰ ਗਿੱਪੀ ਗਰੇਵਾਲ ਦੀ ਨਿਰਦੇਸ਼ਕਤਾ ਵਾਲੀ ਅਰਦਾਸ ਸਰਬਤ ਦੇ ਪਲੇ ਦੀ ਤੀਜੀ ਫਿਲਮ 13 ਸਤੰਬਰ ਨੂੰ ਸਾਰੇ ਸਿਨੇਮਾ ਕਰਾ ਵਿੱਚ ਰਿਲੀਜ਼ ਹੋਣ ਜਾ ਰਹੀ ਹੈ। ਐਲ ਫਿਲਮ ਦੀ ਸਟਾਰ ਕਾਸਟ ਟੀਮ ਨੇ ਗੁਰਦੁਆਰਾ ਮੰਜੀ ਸਾਹਿਬ ਕੋਟਾ ਵਿਖੇ ਮੱਥਾ ਟੇਕਿਆ ਅਤੇ ਸਰਬਤ ਦੇ ਪਲੇ ਦੀ ਅਰਦਾਸ ਕੀਤੀ। ਐਲ ਫਿਲਮ ਵਿੱਚ ਅਦਾਕਾਰੀ ਕਰਨ ਵਾਲੇ ਅਦਾਕਾਰ ਮਲਕੀਤ ਰੌਣੀ ਅਤੇ ਪਰਿੰਸ ਕਮਲਜੀਤ ਸਿੰਘ ਵਿਸ਼ੇਸ਼ ਤੌਰ ਤੇ ਪਹੁੰਚੇ। ਇਸ ਮੌਕੇ ਅਦਾਕਾਰ ਪਰਿੰਸ ਕਮਲ ਨੇ ਕਿਹਾ ਕਿ ਮੈਨੂੰ ਗੁਰਦੁਆਰਾ ਮੰਜੀ ਸਾਹਿਬ ਮੱਥਾ ਟੇਕਣ ਦਾ ਪਹਿਲੀ ਵਾਰ ਮੌਕਾ ਮਿਲਿਆ ਹੈ। जिथे मैनू आके बहुत ही सुकून मिलया है पत्रकारां दे सवालां दे जवाब दंदे हुए अदाकार प्रिंस कमल अते अदाकार मलकीत रोणी ने कहा कि अरदास सरबत दे पले दी फिल्म हर एक व्यक्ति नु देखनी चाहीदी है क्योंकि इस फिल्म विच अरदास दा महत्व बड़ी खूबी नाल दिखाया गया है अरदास सरबत दे पले दी फिल्म दी ज्यादातर शूटिंग श्री हजूर साहेब विखे कीती गई है ਉਦਾਂ ਦੀ ਫਿਲਮ ਹੈ ਜਿਹਦੇ ਵਿੱਚ ਅਸੀਂ ਗੁਰਬਾਣੀ ਦਾ ਪ੍ਰਚਾਰ ਜਿਹੜੀ ਫਿਲਮ ਰਾਹੀਂ ਕਰਨਾ ਚਾਹੁੰਦੇ ਆ ਇਸ ਫਿਲਮ ਰਾਹੀਂ ਵੀ ਜਿਹੜਾ ਪਹਿਲੇ ਫਿਲਮ ਤੁਸੀਂ ਦੇਖਿਆ ਕਿ ਗੁਰਮਖ ਦਾ ਕਰੈਕਟਰ ਜਿਹੜਾ ਘੁੱਗੀ ਭਾਜੀ ਕਰਦੇ ਸੀਗੇ ਉਹ ਗੁਰਬਾਣੀ ਦਾ ਪ੍ਰਚਾਰ ਕਿਵੇਂ ਵਿਆਖਿਆ ਸਹਿਤ ਕਰਦਾ ਲੋਕਾਂ ਦੇ ਨਾਲ ਉਸ ਤਰ੍ਹਾਂ ਦੀ ਫਿਲਮਾਂ ਵੀ ਇਸ ਵਿੱਚ ਸਟਾਰ ਕਾਸਟ ਕਿਹੜੀ-ਕਿਹੜੀ ਹੈ ਜੀ ਇਹਦੇ ਵਿੱਚ ਗਿੱਪੀ ਗਰੇਵਾਲ ਹੈ ਜੀ ਗੁਰਪ੍ਰੀਤ ਘੁੱਗੀ ਹੈ ਰਾਣਾ ਜੰਗ ਬਹਾਦਰ ਸਰਦਾਰ ਸੋਹੀ ਗੁਰਪ੍ਰੀਤ ਭੰਗੂ ਅ ਸੀਮਾ ਕੌਸ਼ਲ ਪ੍ਰਿੰਸ ਜੀ ਨੇ ਮੱਖੀ ਦਿਰਾਉਣੀ ਮੈਨੂੰ ਵੀ ਮੌਕਾ ਮਿਲਿਆ ਸਾ ਥੋੜਾ ਪਿਛਲੀ ਫਿਲਮ ਦੇ ਵਿੱਚ ਅਰਦਾਸ ਬੜਾ ਵੱਖਰਾ ਜਿਹਾ ਕੈਰੈਕਟਰ ਦਾ ਰੋਲ ਕੀਤਾ ਸੀ ਇਹਦੇ ਵਿੱਚ ਵੀ ਵੱਖਰੀ ਇਹਦੇ ਵਿੱਚ ਵੀ ਵੱਖਰੇ ਹੋਊਗਾ ਜੀ ਪਹਿਲਾਂ ਨਹੀਂ ਦੱਸਣਾ ਫਿਰ ਤੁਸੀਂ ਫਿਲਮ ਦੇਖਣੀ ਨਹੀਂ ਹੈਗੀ ਠੀਕ ਹੈ ਚਲ ਪਰੇ ਚੀਜ਼ ਹੀ ਕਰ ਅੱਜ ਅਸੀਂ ਸਾਡੀ ਇੱਕ ਫਿਲਮ ਆ ਰਹੀ ਹੈ ਜੀ 13 ਸਤੰਬਰ ਨੂੰ ਅਰਦਾਸ ਸਰਬੱਤ ਦੇ ਭਲੇ ਦੀ ਪਹਿਲਾਂ ਸਾਡੀ ਇੱਕ ਫਿਲਮ ਆਈ ਸੀ 2016 ਦੇ ਵਿੱਚ ਜਿਹਦਾ ਨਾਮ ਅਰਦਾਸ ਸੀਗਾ ਫਿਰ ਦੂਜੀ ਇੱਕ ਅਸੀਂ ਫਿਲਮ ਜਿਹੜੀ ਆਈ ਉਹਦਾ ਅਗਲਾ ਪਾਰਟ ਸੀਗਾ ਅਰਦਾਸ ਕਰਾਂ ਉਹ 2019 ਚ ਆਈ ਤੇ ਹੁਣ 2024 ਦੇ ਵਿੱਚ 13 ਸਤੰਬਰ ਨੂੰ ਪੂਰੀ ਦੁਨੀਆ ਦੇ ਵਿੱਚ ਇੱਕ ਫਿਲਮ ਰਿਲੀਜ਼ ਕਰਨ ਲੱਗੇ ਆ ਜੀ ਜਿਹਦਾ ਨਾਮ ਹੈ ਅਰਦਾਸ ਸਰਬੱਤ ਦੇ ਭਲੇ ਦੀ। ਸੋ ਇਹ ਫਿਲਮ ਜਿਹੜੀ ਇਨਸਾਨੀ ਜਜ਼ਬਿਆਂ ਦੀ ਗੱਲ ਕਰਦੀ ਹੈ ਜਿਹੜੀ ਹਜੂਰ ਸਾਹਿਬ ਦੇ ਵਿੱਚ ਜਾ ਕੇ ਸ਼ੂਟ ਕੀਤੀ ਗਈ ਹੈ ਸਾਡਾ ਪੰਜਵਾਂ ਤਖਤ ਹੈ। ਉਸ ਤਖਤ ਦੇ ਦਰਸ਼ਨ ਬਹੁਤ ਸਾਰੇ ਸਾਡੇ ਪੰਜਾਬੀ ਲੋਕਾਂ ਨੇ ਦੁਨੀਆ 'ਚ ਰਹਿੰਦੇ ਨੇ ਨਹੀਂ ਕੀਤੇ ਤਾਂ ਅਜ ਵੱਡੀ ਸਕਰੀਨ ਤੇ ਉਸ ਤਖਤ ਦੇ ਦਰਸ਼ਨ ਕਰਨ ਨੂੰ ਮਿਲਣਗੇ ਤੇ ਸਾਡੇ ਪੰਜਾਬ ਦੇ ਵਿੱਚ ਜਿਹੋ ਜਿਹੀਆਂ ਚੀਜ਼ਾਂ ਚੱਲ ਰਹੀਆਂ ਹਨ ਉਹਨਾਂ ਨੂੰ ਲੈ ਕੇ ਇੱਕ ਫਿਲਮ ਹੈ। ਇਹ ਫਿਲਮ ਕਿਸੇ ਦੇ ਖਿਲਾਫ ਨਹੀਂ ਹੈ ਇਹ ਤਾਂ ਸਰਬੱਤ ਦੇ ਭਲੇ ਦੀ ਗੱਲ ਕਰਨ ਵਾਲੀ ਫਿਲਮ ਹੈ ਕਿ ਆਪਾਂ ਆਪਸੀ ਜਿਹੜਾ ਪੇਮ ਪਿਆਰ ਸਾਡੇ ਚ ਖਤਮ ਹੁੰਦਾ ਜਾਂਦਾ ਉਹ ਪੇਮ ਪਿਆਰ ਦੁਬਾਰੇ ਕਿਵੇਂ ਕਾਇਮ ਹੋਵੇ ਉਹਨੂੰ ਕਿਵੇਂ ਭਾਈਚਾਰੇ ਨੂੰ ਕੈਮਰਾ ਰੱਖ ਸਕਦੇ ਆ ਉਹਦੇ ਬਾਰੇ ਫਿਲਮ ਹੈ ਸੋ ਅਸੀਂ ਉਮੀਦ ਕਰਦੇ ਆ ਕਿ ਸਿਨੇਮੇ ਦੇ ਵਿੱਚ ਕਈ ਵਾਰ ਦਰਸ਼ਕਾਂ ਨੂੰ ਇਹ ਸ਼ਿਕਾਇਤ ਹੁੰਦੀ ਹੈ ਕਿ ਚੰਗੀਆਂ ਫਿਲਮਾਂ ਨਹੀਂ ਆਉਂਦੀਆਂ ਇਹ ਗੱਲ ਅਸੀਂ ਮੰਨਦੇ ਆ ਕਿ ਸਾਲ ਦੇ ਵਿੱਚ 55 ਤੋਂ 60 ਫਿਲਮਾਂ ਰਿਲੀਜ਼ ਹੁੰਦੀਆਂ ਸਾਰੀਆਂ ਫਿਲਮਾਂ ਨਹੀਂ ਚੰਗੀਆਂ ਹੁੰਦੀਆਂ ਪਰ ਇਹੋ ਜੀਆਂ ਫਿਲਮਾਂ ਕਦੇ-ਕਦੇ ਬਣਦੀਆਂ ਨੇ ਵਾਰ-ਵਾਰ ਨਹੀਂ ਬਣਦੀਆਂ ਇਸੇ ਕਰਕੇ ਸਾਡੀ ਜਿਹੜੀਆਂ ਦੋ ਪਹਿਲੀਆਂ ਫਿਲਮਾਂ ਨੂੰ ਬਹੁਤ ਸਾਰਾ ਮਾਣ ਮੋਹੀ ਪਿਆਰ ਮਿਲੇ ਸੋ ਇਹ ਸਾਡੀ ਜਿਵੇਂ ਕਹਿੰਦੇ ਫਰੈਂਚਾਈਜ਼ ਕਹਿ ਸਕਦੇ ਇਹਨੂੰ ਕਿ ਅਸੀਂ ਸਮਾਜਿਕ ਜ਼ਿੰਮੇਵਾਰੀਆਂ ਨੂੰ ਸਮਝਦੇ ਹੋਏ ਜਿੰਨੇ ਅਸੀਂ ਕਲਾਕਾਰ ਲੋਕਾਂ ਫਿਲਮ ਨਾਲ ਜੁੜੇ ਲੋਕ ਨੇ ਜਿੰਨੇ ਵੀ ਚਾਹੇ ਉਹ ਪ੍ਰੋਡਿਊਸਰ ਨੇ ਚਾਹੇ ਡਾਇਰੈਕਟਰ ਨੇ ਗਿੱਪੀ ਗਰੇਵਾਲ ਨੇ ਫਿਲਮ ਨਿਰਦੇਸ਼ਿਤ ਕੀਤੀ ਹੈ ਜੀ ਪਹਿਲੀ ਫਿਲਮ ਵੀ ਜਿਹੜੀ 2016 ਦੇ ਵਿੱਚ ਉਹਨਾਂ ਨੇ ਆਪਣਾ ਕੈਰੀਅਰ ਸ਼ੁਰੂ ਕੀਤਾ ਸੀ ਐਜ਼ ਅ ਡਾਇਰੈਕਟਰ ਅਰਦਾਸ ਫਿਲਮ ਤੋਂ ਤਾਂ ਫਿਰ ਦੂਜੀ ਫਿਲਮ ਜਿਹੜੀ ਡਾਇਰੈਕਟ ਕੀਤੀ ਉਹ ਸੀਗੀ 2019 ਦੇ ਵਿੱਚ ਅਰਦਾਸ ਕਰਾਂ ਸੋ ਹੁਣ ਅਰਦਾਸ ਸਰਬੱਤ ਪਰ ਅਸੀਂ ਸਮਝਦੇ ਆਏ ਸਾਡੀ ਫਿਲਮ ਹੈ ਇਹ ਪੰਜਾਬੀਆਂ ਦੀ ਫਿਲਮ ਹੈ ਪੰਜਾਬੀ ਕਲਚਰ ਦੀ ਫਿਲਮ ਹੈ ਪੰਜਾਬੀ ਬੋਲੀ ਦੀ ਫਿਲਮ ਹੈ ਸਰਬੱਤ ਦੇ ਭਲੇ ਦੀ ਫਿਲਮ ਹੈ ਕਿਉਂਕਿ ਸਾਡੇ ਹਿੱਸੇ ਪੰਜਾਬੀਆਂ ਦੇ ਆਇਆ ਜਦੋਂ ਅਸੀਂ ਕੋਈ ਪ੍ਰੇਅਰ ਕਰਦੇ ਆਂ ਅਰਦਾਸ ਕਰਦੇ ਆਂ ਦੁਆ ਕਰਦੇ ਆਂ ਸਤਿਗੁਰੂ ਅੱਗੇ ਪ੍ਰਾਰਥਨਾ ਕਰਦੇ ਆਂ ਤਾਂ ਜਦੋਂ ਅਖੀਰਲੀ ਪੰਕਤੀ ਅਰਦਾਸ ਦੀ ਬੋਲਦੇ ਆਂ ਸੀ ਕਹਿੰਦੇ ਕਿ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਸੋ ਸਰਬੱਤ ਦਾ ਭਲਾ ਆਪਾਂ ਅੱਜ ਨਿੱਜ ਇਹਨਾਂ ਭਾਰੂ ਹੋ ਗਏ ਆਪਾਂ ਸਾਰੇ ਬੰਦੇ ਆਪਣੇ ਆਪਣੇ ਲਈ ਚੀਜ਼ਾਂ ਮੰਗਦੇ ਆਂ ਅੱਜ ਸਰਬੱਤ ਦੇ ਭਲੇ ਦੀ ਅਰਦਾਸ ਕਰਨ ਦੀ ਲੋੜ ਹੈ ਇਸ ਕਰਕੇ ਅਸੀਂ ਇਹ ਫਿਲਮ ਲੈ ਕੇ ਤੁਹਾਡੇ ਅੱਗੇ ਹਾਜ਼ਰ ਹੋਏ ਹਾਂ ਉਮੀਦ ਕਰਦੇ ਹਾਂ ਕਿ ਦਰਸ਼ਕ ਸਾਡੀ ਇਸ ਫਿਲਮ ਨੂੰ ਬਹੁਤ ਵੱਡਾ ਹੰਗਾਰਾ ਦੇਣਗੇ ਇਸੇ ਕਰਕੇ ਅੱਜ ਜਿਵੇਂ ਅਸੀਂ ਇੱਥੇ ਮੰਜੀ ਸਾਹਿਬ ਬਾਬਾ ਜੀ ਦੇ ਦਰਸ਼ਨ ਕਰਨ ਲਈ ਪਹੁੰਚੇ ਹਾਂ ਉਹਨਾਂ ਕੋਲ ਅਸ਼ੀਰਵਾਦ ਲੈਣ ਲਈ ਪਹੁੰਚੇ ਹਾਂ ਇਹ ਸੱਚੇ ਪਾਤਸ਼ਾਹ ਅਸੀਂ ਤੇਰੀਆਂ ਸਖਿਆਮਾਂ ਦੇ ਉੱਤੇ ਫਿਲਮ ਬਣਾ ਰਹੇ ਹਾਂ ਸੋ ਆਪਣਾ ਮਿਹਰ ਭਰਿਆ ਹੱਥ ਸਾਡੇ ਤੇ ਰੱਖੋ ਜਿਹੜੀ ਇਹ ਫਿਲਮ ਹੈਗੀ ਜਿਵੇਂ ਪਹਿਲਾਂ ਅਰਦਾਸ ਤੋਂ ਹੋਰੀ ਅੱਗੇ ਨਹੀਂ ਚੱਲਦੀ ਉਹਦਾਂ ਦੀ ਫਿਲਮ ਹੈ ਜਿਹਦੇ ਵਿੱਚ ਅਸੀਂ ਗੁਰਬਾਣੀ ਦਾ ਪ੍ਰਚਾਰ ਜਿਹੜੀ ਫਿਲਮ ਰਾਹੀਂ ਕਰਨਾ ਚਾਹੁੰਦੇ ਹਾਂ ਇਸ ਫਿਲਮ ਰਾਹੀਂ ਵੀ ਜਿਹੜਾ ਪਹਿਲੇ ਫਿਲਮ ਤੁਸੀਂ ਦੇਖਿਆ ਕਿ ਗੁਰਮਖ ਦਾ ਕੈਰੈਕਟਰ ਜਿਹੜਾ ਘੁੱਗੀ ਭਾਜੀ ਕਰਦੇ ਸੀਗੇ ਉਹ ਗੁਰਬਾਣੀ ਦਾ ਪ੍ਰਚਾਰ ਕਿਵੇਂ ਵਿਆਖਿਆ ਸਹਿਤ ਕਰਦਾ ਲੋਕਾਂ ਦੇ ਨਾਲ ਉਸ ਤਰ੍ਹਾਂ ਦੀ ਫਿਲਮਾਂ ਵੀ ਇਹਦੇ ਵਿੱਚ ਸਟਾਰ ਕਾਸਟ ਕਿਹੜੀ-ਕਿਹੜੀ ਹੈ ਜੀ ਇਹਦੇ ਵਿੱਚ ਗਿੱਪੀ ਗਰੇਵਾਲ ਹੈ ਜੀ ਗੁਰਪ੍ਰੀਤ ਘੋਗੀ ਹੈ ਰਾਣਾ ਜੰਗ ਬਹਾਦਰ ਸਰਦਾਰ ਸੋਹੀ ਗੁਰਪ੍ਰੀਤ ਪੰਗੂ ਅ ਸੀਮਾ ਕੌਸ਼ਲ ਪ੍ਰਿੰਸ ਜੀ ਨੇ ਮਰਜੀ ਦਿਰਾਉਣੇ ਜੀ ਮੈਨੂੰ ਵੀ ਮੌਕਾ ਮਿਲਿਆ ਸਾ ਥੋੜਾ ਪਿਛਲੀ ਫਿਰ ਉਹਦੇ ਵਿੱਚ ਅਦਾਸ ਬੜਾ ਵੱਖਰਾ ਜਿਹਾ ਕੈਰੈਕਟਰ ਦਿੱਤਾ ਹੋਰ ਕੀਤਾ ਸੀ ਇਹਦੇ ਵਿੱਚ ਵੀ ਵੱਖਰੇ ਇਹਦੇ ਵਿੱਚ ਵੀ ਵੱਖਰੇ ਹੋਊਗਾ ਜੀ ਪਹਿਲਾਂ ਨਹੀਂ ਦੱਸਣਾ ਫਿਰ ਤੁਸੀਂ ਫਿਰ ਦੇਖਣੀ ਵੀ ਹੈ ਇੱਕ ਅਰਦਾਸ ਸਰਬਤ ਦੇ ਭਲੇ ਦੀ ਤੇ ਤੁਸੀਂ ਸਾਰਿਆਂ ਨੇ ਜ਼ਰੂਰ ਦੇਖਣ ਜਾਣੀਆਂ ਬਾਕੀ ਦੀਆਂ ਗੱਲਾਂ ਬਲਕਿ ਦਬਾਈ ਜੀ ਨੇ ਕਰਤੀਆਂ ਸੋ ਅਸੀਂ ਇੱਥੇ ਮੈਂ ਪਹਿਲੀ ਵਾਰੀ ਮੱਥਾ ਟੇਕਿਆ ਮਨਜੀ ਸਾਹਿਬ ਗੁਰਦੁਆਰਾ ਸਾਹਿਬ ਤੇ ਪਹਿਲੀ ਵਾਰੀ ਮੈਂ ਇੱਥੇ ਆਂ ਔਰ ਬੜਾ ਚੰਗਾ ਲੱਗਾ ਵਾਹਿਗੁਰੂ ਜੀ ਹਮੇਸ਼ਾ ਚੜ੍ਹਦੀ ਕਲਾ 'ਚ ਰੱਖਣ ਸਾਰਿਆਂ ਤੇ ਮੇਰੇ ਪਰ ਹੱਥ ਰੱਖਣ 13 ਸਤੰਬਰ ਨੂੰ ਉਹ ਦੇਖ ਕੇ ਹੀ ਪਤਾ ਲੱਗ ਜਿਹੜੀ ਤੁਸੀਂ ਪਹਿਲਾਂ ਫਿਲਮਾਂ ਕਰਦੇ ਜਿਵੇਂ ਬਾਟਮਿੰਗ ਹੋਗੀ ਜਾਂ ਫਿਰ ਫੰਮੇ ਵਾਲੇ ਰੋਲ ਨੇ ਤੁਹਾਡੀ ਇਸ ਫਿਲਮ ਦੇ ਵਿੱਚ ਕਿਹੋ ਜਿਹਾ ਤੁਹਾਡਾ ਕਰੈਕਟਰ ਹੋਊਗਾ ਕਿਉਂਕਿ ਜਿਹੜੀ ਇਹ ਫਿਲਮ ਸਰਬਤ ਦੇ ਭਲੇ ਅਰਦਾਸ ਲਈ ਹੈਗੀ ਆ ਤੇ ਇਹ ਟੌਪ ਦੀ ਅਸਲ ਹੈ ਹਾਂਜੀ ਹਾਂਜੀ ਜਿੱਦਾਂ ਦਾ ਨਾਮ ਫਿਲਮ ਦਾ ਉਦਾਂ ਦਾ ਹੀ ਮੇਰਾ ਰੋਲ ਆ ਤੇ ਤੁਹਾਨੂੰ ਖੁਸ਼ੀ ਮਿਲੂਗੀ ਤੁਸੀਂ ਸਾਰੇ ਦੇਖ ਕੇ ਆਉਂਗੇ ਤੁਹਾਨੂੰ ਚੰਗਾ ਲੱਗੂਗਾ 13 ਸਤੰਬਰ ਅਰਦਾਸ ਸਰਬਤ ਦੇ ਭਲੇ